ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਜੀ। ਲਓ ਜੀ, ਟਾਈਮ ਸਵੇਰ ਦਾ, ਆਪਾਂ ਇੱਕ ਵਾਰੀ ਤੇ ਚਾਹ ਪੀ ਲਈ ਆ, ਬਰਤਨ ਸਾਫ਼ ਕਰ ਲਏ ਆਵੇ ਤੇ ਇੱਧਰ ਰੱਖਿਆ ਪਾ ਕੇ ਪਰਾਤ 'ਚ ਆਟਾ। ਮੈਂ ਕਿਹਾ ਆਟਾ ਗੁੰਨੀਏ ਤੇ ਇੱਧਰ ਆਪਾਂ ਉਬਾਲੇ ਆਲੂ। ਅੱਜ ਆਪਾਂ ਬਣਾਉਣੇ ਆ ਜੀ ਆਲੂ ਵਾਲੇ ਪਰੌਂਠੇ। ਵਾਹਿਗੁਰੂ ਵਾਹਿਗੁਰੂ, ਵੇਖੋ, ਤੇ ਆਲੂ ਜਿਹੜੇ ਮੈਂ ਨਿੱਕੇ ਨਿੱਕੇ ਕਰਕੇ, ਤੇ ਮੈਂ ਕਿਹਾ ਵੱਡੇ ਆਲੂ ਤੁਹਾਨੂੰ ਪਤਾ ਵਾ ਇਹ ਨਾ ਛੇਤੀ ਗਲਦੇ ਨਹੀਂ ਆ। ਆਹ ਵੇਖੋ, ਇੱਦਾਂ ਕਰਕੇ ਮੈਂ ਟੋਟੇ ਕਰਕੇ, ਤੇ ਨਾਲੇ ਤੇ ਟਾਈਮ ਥੋੜ੍ਹਾ ਲੈਂਦੇ ਆ, ਨਾਲੇ ਉਂਝ ਵਧੀਆ। ਤੇ ਇਹਨਾਂ ਨੂੰ ਲਿਆ ਬਾਹਰ, ਹੁਣ ਇਹਨਾਂ ਨੂੰ ਆਪਾਂ ਕੱਢ ਕੇ ਠੰਡੇ ਕਰਕੇ ਤੇ ਮੈਸ਼ ਕਰਦੇ, ਵਿੱਚ ਸਮਾਨ ਰਲਾਉਂਦੇ ਆ। ਵਿੱਚ ਪਾਵਾਂਗੇ ਜਵੈਣ, ਹਿੰਗ ਹੁੰਗ ਪਾ ਕੇ ਪਰੌਂਠੇ ਵਧੀਆ ਬਣਾਉਣੇ ਆ। ਤੁਸੀਂ ਵੀ ਛਕਿਓ, ਅਸੀਂ ਵੀ ਛਕਾਂਗੇ। ਫਿਰ ਲਿਆਉਂਦੇ ਦਹੀਂ। ਅਜੇ ਉੱਠੇ, ਪਾਠ ਕਰਨ ਡਏ ਜੋ ਡੈਡੀ, ਫਿਰ ਇਹਨਾਂ ਨੂੰ ਘਲਾਉਂਦੇ ਆ ਬਾਜ਼ਾਰ ਨੂੰ, ਦਹੀਂ ਲੈ ਆਉਣਗੇ। ਮੱਖਣੀ ਤੇ ਹੈਗੀ ਆ, ਹੁਣ ਦਾ ਸਰ ਜਾਣਾ। ਹੁਣ ਫੇਰ ਚੌਂ ਦਿਨਾਂ ਦੀ ਅੱਜ ਮਲਾਈ ਹੋ ਜਾਣੀ ਆ। ਫਿਰ ਸ਼ਾਮਾਂ ਨੂੰ ਦਹੀਂ ਲਾ ਕੇ ਰੱਖਾਂਗੇ ਤੇ ਫਿਰ ਰਿੜ ਰਿੜਕ ਲਾਂਗੇ ਨਾਲ, ਤੇ ਮੁੜ ਕੇ ਗਲਾਸ ਲੱਸੀ ਨਿਕਲ ਆਉਂਦੀ ਵਿੱਚੋਂ। ਉੱਦਾਂ ਮਿੱਠੀ ਮਿੱਠੀ ਜਿਹੀ ਲੱਸੀ ਰਹਿੰਦੀ ਆ, ਫਿਰ ਇਹ ਪੀ ਲੈਂਦੇ ਆ। ਇਹਨਾਂ ਨੂੰ ਚੰਗੀ ਆ ਲੱਸੀ। ਚਲੋ ਜੀ, ਮੁੜ ਕੇ ਆਪਾਂ ਬਣਾਉਂਦੇ ਪਰੌਂਠੇ, ਆਪਾਂ ਰਲ ਮਿਲ ਕੇ ਖਾਵਾਂਗੇ। ਤੇ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ, ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਜਿੱਦਾਂ ਮੇਰੀਆਂ ਭੈਣ ਭਰਾ ਸਭ ਪਹਿਲਾਂ ਸੋਹਣੇ ਸੋਹਣੇ ਕਮੈਂਟ ਕਰਦੇ, ਇੱਦਾਂ ਸੋਹਣੇ ਸੋਹਣੇ ਵੱਧ ਤੋਂ ਵੱਧ ਕਮੈਂਟ ਕਰਿਓ, ਵੱਧ ਤੋਂ ਵੱਧ ਵੀਡੀਓ ਵਾਚ ਕਰੋ ਤੇ ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ। ਤੇ ਚਲੋ ਜੀ, ਫਿਰ ਆਪਾਂ ਮਿਲਦੇ, ਮੁੜ ਕੇ ਬਣਾਉਂਦੇ ਪ੍ਰਸ਼ਾਦੇ। ਨਾਲੇ ਮੈਂ ਆਟਾ ਗੁੰਨ ਲਾਂ, ਨਾਲੇ ਆਲੂ ਉਲੂ ਛਿੱਲ ਕੇ ਰੱਖ ਲਈਏ ਤੇ ਫਿਰ ਆਪਾਂ ਰਾਤ ਤੇ ਛਕ ਲਏ ਪ੍ਰਸ਼ਾਦੇ ਦਾਲ ਨਾਲ। ਹੁਣ ਬਸ ਸਮਾਪਤੀ, ਹੁਣ ਸ਼ਾਮਾਂ ਨੂੰ ਕੁਛ ਧਰਾਂਗੇ ਤੇ ਹੁਣ ਆਲੂ ਵਾਲੇ ਬਣਾ ਲੈਂਦੇ ਆ। ਸ਼ਾਮਾਂ ਨੂੰ ਰੱਬ ਰਾਖਾ। ਜੋ ਡੈਡੀ ਨੇ ਚਮਚਾ ਹੀ ਨਹੀਂ ਕੱਢਿਆ ਅਚਾਰ ਚੋਂ। ਹੈਲੋ, ਚਲੋ ਜੀ, ਫਿਰ ਆਪਾਂ ਬਣਾਉਣੇ ਪਰੌਂਠੇ, ਬਣੇ ਰਹੋ ਵੀਡੀਓ ਦੇ ਨਾਲ। ਤੇ ਚਲੋ ਆਪਾਂ ਚੱਲ ਗਏ ਅੰਦਰ। ਅਜੇ ਇੱਕ ਵਾਰੀ ਚਾਹ ਪੀਣੀ ਮੈਂ, ਚਾਹ ਤੇ ਮੈਂ ਪੀ ਪੂ ਕੇ ਫਿਰ ਜੈਨ ਹੋ ਕੇ ਸਰੀਰ ਕਰਕੇ ਫਿਰ ਕੋਈ ਕੰਮ ਕਰਦੇ। ਆ ਵੇਖੋ ਸਾਡੀ ਬੈਠੀ ਸ਼ਹਿਰੀ ਸ਼ਹਿਰਾਂ, ਇਹਨੇ ਇੱਦਾਂ ਬੈਠੀ ਰਹਿਣਾ। ਤੇ ਜੇ ਅਸੀਂ ਅੰਦਰ ਤੇ ਇਹਨੇ ਅੰਦਰ, ਜੇ ਅਸੀਂ ਬਾਹਰ ਤੇ ਇਹਨੇ ਬਾਹਰ, ਜੇ ਕੋਠੇ ਤੇ ਤੇ ਕੋਠੇ ਤੇ। ਚਲੋ ਜੀ, ਫਿਰ ਆਪਾਂ ਮਿਲਦੇ, ਬਣਾਉਂਦੇ ਪਰੌਂਠੇ, ਸਭ ਭੈਣ ਭਰਾ ਛਕਦੇ ਹਾਂ। ਸਵੇਰੇ ਸਵੇਰ ਦਾ ਟਾਈਮ, ਮਹਾਰਾਜ ਸੁੱਖ ਰੱਖੇ ਪਰਿਵਾਰਾਂ 'ਚ। ਇੱਦਾਂ ਹੀ ਹੱਸਦੇ ਖੇਡਦੇ ਵੀਡੀਓ ਵੇਖਦੇ ਰਹੋ, ਅਸੀਂ ਬਣਾਉਂਦੇ ਰਹੀਏ। ਦੇਸ਼ਾਂ ਵਿਦੇਸ਼ਾਂ ਬੱਚਿਆਂ ਸਿਰ ਤੇ ਮਹਾਰਾਜ ਹੱਥ ਰੱਖੇ, ਲੰਮੀਆਂ ਉਮਰਾਂ ਕਰੇ, ਬੱਚਿਆਂ ਨੂੰ ਮੱਤ ਬੁੱਧੀ ਬਖਸ਼ੇ, ਮਾਲਕ ਪਾਵੇ, ਆਪਣੀਆਂ ਕਮਾਈਆਂ ਵੱਲ ਧਿਆਨ ਦੇਣ ਸੱਚੇ ਪਾਤਸ਼ਾਹ ਮਹਾਰਾਜ ਬਾਬੇ ਸ਼ਹੀਦੋ।
ਜਿੱਥੇ ਕੋਈ ਨਹੀਂ ਪਹੁੰਚ ਸਕਦਾ ਮਾਲਕਾ, ਉੱਥੇ ਦੇਸ਼ਾਂ ਵਿਦੇਸ਼ਾਂ ਆਪ ਪਹੁੰਚੋ, ਹਾਜ਼ਰ ਹੋ ਮਾਲਕ ਜੀ। ਹਰ ਕਾਰਜ ਆਪ ਕਰੋ, ਸਰਬੱਤ ਦਾ ਹੀ ਭਲਾ ਕਰੋ ਮਾਲਕ ਜੀ। ਆਪਾਂ ਸਰਬੱਤ ਦੀ ਅਰਦਾਸ ਕਰਾਂਗੇ, ਸਰਬੱਤ ਦੀ ਤੰਦਰੁਸਤੀ ਮੰਗਾਂਗੇ ਤੇ ਫਿਰ ਹੀ ਮਹਾਰਾਜ ਭਲਾ ਕਰਨਗੇ। ਚਲੋ ਜੀ, ਫਿਰ ਮਿਲਦੇ ਹਾਂ ਆਪਾਂ। ਲਓ ਜੀ, ਆਪਾਂ ਬਣਾਈਏ ਪਰੌਂਠੇ। ਇੱਧਰ ਮੈਂ ਧਰਤਾ ਤਵਾ, ਆਟਾ ਊਟਾ ਸਭ ਕੁਝ ਹੋ ਗਿਆ ਤਿਆਰ। ਆਲੂ ਛਿੱਲ ਕੇ ਆ ਵਿੱਚ ਮਸਾਲਾ ਮਸੂਲਾ, ਹਰੀ ਮਿਰਚ, ਅੰਬਚੂਰ, ਜਵੈਣ, ਹਿੰਗ, ਜੀਰਾ ਸਭ ਕੁਛ ਪਾ ਕੇ ਤੇ ਕਰ ਲਿਆ ਤਿਆਰ। ਆਹ ਆਟਾ ਆਪਣਾ ਥੋੜ੍ਹਾ ਕਰਾਤਾ। ਇਹ ਤਿੰਨ ਪ੍ਰਸ਼ਾਦੇ 'ਚ ਪਰੌਂਠੀਆਂ, ਚਾਰ ਸਾਦੀਆਂ ਲਾ ਲੈਂਦੇ ਹਾਂ। ਤੇ ਚਲੋ ਜੀ, ਆਪਾਂ ਬਣਾਈਏ ਪਰੌਂਠੇ ਮਹਾਰਾਜ ਦਾ ਨਾਂ ਲੈ ਕੇ। ਫਿਰ ਨਾ ਆਪਾਂ ਜਾਣਾ ਕਿਤੇ ਅੱਜ ਮਰਗ ਤੇ, ਫਿਰ ਉੱਥੋਂ ਹੋ ਕੇ ਆਉਂਦੇ ਹਾਂ। ਤੇ ਲਓ ਜੀ, ਵਾਹਿਗੁਰੂ ਮਹਾਰਾਜ ਤੇਰਾ ਹੀ ਆਸਰਾ। ਇਹ ਨਾ ਪੇੜਾ ਕੋਈ ਮਾੜਾ ਜਿਹਾ ਵੱਡਾ ਹੀ ਹੋ ਗਿਆ, ਇਹਨੂੰ ਆਪਾਂ ਪਾਸੇ ਰੱਖ ਦਿੰਦੇ ਹਾਂ। ਸਭ ਤੋਂ ਮਗਰੋਂ ਪਕਾ ਲਾਂਗੇ ਪ੍ਰਸ਼ਾਦੇ, ਇਹ ਬਣਾ ਲਾਂਗੇ ਪ੍ਰਸ਼ਾਦਾ, ਕਿਉਂਕਿ ਨਾ ਹੁਣ ਪਹਿਲੇ ਪੇੜੇ ਨਾਲੋਂ ਆਟਾ ਲਾਉਣਾ ਤੇ ਨਾ ਲਾਉਣਾ ਵਾ, ਜਿੰਨਾ ਲੱਥ ਗਿਆ। ਚਲੋ ਵਾਹਿਗੁਰੂ ਮਹਾਰਾਜ ਤੇਰੇ। ਬੜੀ ਗਰਮੀ ਆ, ਧੁੱਪ ਸਾਹਮਣੇ ਇੰਨੀ ਸਿੱਧੀ ਪੈਣ ਡਈ, ਕੋਈ ਹਿਸਾਬ ਨਹੀਂ। ਵਾਹਿਗੁਰੂ। ਮੈਂ ਕਿਹਾ ਪ੍ਰਸ਼ਾਦੇ ਲਾ ਕੇ ਫਿਰ ਇਹ ਕੱਪੜੇ ਕੁੱਪੜੇ ਪਾਉਣੇ ਆ। ਇੱਦਾਂ ਆਪਾਂ ਦੋਹਰੇ ਆਲੂ ਹੀ ਪਾਉਣੇ ਦੋਹਰੇ ਪਰੌਂਠੇ 'ਚ, ਕਾਰੇ 'ਚ ਨਹੀਂ ਪਾਉਣੇ, ਕਾਰੇ ਨਹੀਂ ਖਾਂਦੇ। ਜੋਧਾ ਵੀ ਆਂਦਾ ਹੁੰਦਾ ਸੀ ਪਰੌਂਠਾ ਤੇ ਦੋਹਰਾ ਹੁੰਦਾ ਵਾ, ਕਾਰਾ ਥੋੜ੍ਹਾ ਪਰੌਂਠਾ, ਕਾਲਾ ਨਹੀਂ ਤੇ ਰੋਟੀ ਹੋ ਗਈ, ਉਹ ਵੀ ਨਹੀਂ ਖਾਂਦਾ ਹੁੰਦਾ। ਛੇ ਸੱਤ ਫੁਲਕੇ ਲਾਉਣੇ ਆ ਆਲੂ ਵਾਲੇ ਤੇ ਬਾਕੀ ਤੇ ਸਾਦੀਆਂ ਤਿੰਨ ਚਾਰ ਪਰੌਂਠੀਆਂ ਲਾ ਦੇਣੀਆਂ। ਮੈਂ ਕਿਹਾ ਇੱਕ ਇੱਕ ਪਰੌਂਠਾ ਖਾ ਜਾਂਦੇ ਆ, ਬਾਕੀ ਆਣ ਕੇ ਪ੍ਰਸ਼ਾਦਾ ਛਕਾਂਗੇ। ਕੁਛ ਆਲੂ ਮੈਂ ਮੈਂ ਕਿਹਾ ਰੋਟੀਆਂ 'ਚ ਪਾ ਲੈਂਦੇ ਤੇ ਕੁਛ ਵਾਹ ਤੇਰੇ ਤੇ ਕੁਛ ਆਲੂ ਰਾਤ ਨੂੰ ਉਬਾਲ ਕੇ ਰੱਖ ਲਏ, ਮੈਂ ਕਿਹਾ ਸਬਜ਼ੀ ਬਣਾ ਲਾਂਗੇ ਵਿੱਚ ਪਾ ਕੇ ਨਿਊਟਰੀਆਂ, ਤਰੀ ਵਾਲੀ ਸਬਜ਼ੀ। ਧਰਨਾ ਤਾਂ ਕੁਛ ਹੈਗਾ ਹੀ ਆ। ਉੱਦਣ ਬਣਾਏ ਪਰੌਂਠੇ ਤੇ ਆਲੂ ਪਤਲੇ ਹੋ ਗਏ, ਸੂਤਰ ਨਾ ਆਉਣ। ਜਦੋਂ ਆਲੂ ਪਤਲੇ ਹੋ ਜਾਂਦੇ ਨਾ, ਫਿਰ ਤੇ ਚੰਗਾ ਭਲਾ ਬੰਦਾ ਕਮਲਾ ਬਣ ਜਾਂਦਾ।
ਲਓ ਜੀ, ਵਾਹਿਗੁਰੂ ਵਾਹਿਗੁਰੂ। ਹੁਣ ਇੰਨਾ ਕੁ ਤੇ ਆਪਾਂ ਨੂੰ ਕਰਨਾ ਪੈਣਾ ਪ੍ਰਸ਼ਾਦੇ ਪਾਣੀ ਦਾ, ਭਾਵੇਂ ਗਰਮੀ ਭਾਵੇਂ ਠੰਡ। ਤੇ ਜਨਾਨੀਆਂ ਦੀ ਜ਼ਿੰਦਗੀ ਐਸੀ ਆ, ਸਵੇਰੇ ਜੋ ਆਪਾਂ ਉੱਠਣਾ ਰਸੋਈ ਤੋਂ ਸ਼ੁਰੂ ਹੁੰਦੀ ਹੈ ਤੇ ਸ਼ਾਮਾਂ ਨੂੰ ਸੌਣ ਤੱਕ ਰਸੋਈ ਤੱਕ ਹੀ ਖਤਮ ਹੁੰਦੀ। ਜੇ ਗਲਤ ਗੱਲ ਤੇ ਮੈਨੂੰ ਦੱਸ ਦਿਓ ਭੈਣੇ, ਤੂੰ ਗਲਤ ਨਹੀਂ ਆ। ਆਪਾਂ ਆਪ ਛੱਡ ਕੇ ਕੰਮ ਭਾਵੇਂ ਬਹਿ ਜਾਈਏ, ਕੰਮ ਨਹੀਂ ਮੁੱਕਦੇ। ਹੁਣ ਆਪਾਂ ਸਾਰੀ ਦਿਹਾੜੀ ਕੈਮਰਾ ਚੁੱਕ ਕੇ ਵੀ ਨਹੀਂ ਤੁਰੇ ਫਿਰ ਸਕਦੇ, ਕਿਉਂਕਿ ਕੰਮ ਜਿੰਨੀ ਕੁ ਪੰਜਾਂ ਸੱਤਾਂ ਮਿੰਟਾਂ ਦੀ ਵੀਡੀਓ, ਦਸਾਂ ਦੀ, ਹੱਦ ਵੱਧ ਪੰਦਰਾਂ ਦੀ ਹੋ ਜੂ, ਬਣਾ ਲਵਾਂਗੇ। ਬਾਕੀ ਤੇ ਆਪਾਂ ਕੰਮ ਕਿੰਨੇ ਹੁੰਦੇ ਆ, ਸਾਰੀ ਦਿਹਾੜੀ ਭਾਂਡਾ ਛੰਨਾ ਹੀ ਨਹੀਂ ਮਾਣ। ਇੱਕ ਸੇਕ ਤਵੇ ਦਾ, ਇੱਕ ਸੇਕ ਸਾਹਮਣੇ ਸੂਰਜ ਦਾ। ਜੇ ਬਾਰੀ ਬੰਦ ਕਰੀਦੀ ਆ ਤੇ ਧੂੰਆਂ ਨਹੀਂ ਜਾਂਦਾ, ਫਿਰ ਐਨੂੰ ਸਾਰੀ ਲੌਬੀ ਨੂੰ ਆਉਣਾ ਸ਼ੁਰੂ ਹੋ ਜਾਂਦਾ। ਸਿਆਲ ਵਧਗਾ ਵਾ ਰਮਾਨ ਨਾਲ। ਨਾਲ ਬਣਾ ਲੈਨੇ ਚਾਹ, ਜਿਹਨੇ ਚਾਹ ਨਾ ਛਕਣੀ ਚਾਹ ਨਾ ਛਕ ਲੈਣ, ਤੇ ਜਿਹਨੇ ਛਕਣੇ ਆ ਦਹੀਂ ਨਾਲ ਮੱਖਣੀ ਨਾਲ ਦਹੀਂ ਨਾਲ ਛਕ ਲੈਣ। ਵਾਹਿਗੁਰੂ। ਲਓ ਜੀ, ਆਪਾਂ ਨਾਲ ਨਾਲ ਚਾਹ ਵੀ ਧਰ ਦਈਏ, ਤੁਸੀਂ ਵੀ ਪੀਓ, ਅਸੀਂ ਵੀ ਪੀਏ। ਲਓ ਜੀ, ਦੋ ਪਰੌਂਠੇ ਬਣ ਗਏ, ਤਾਂ ਤੀਜਾ ਹੋ ਗਿਆ। ਲਓ ਜੀ, ਬਾਕੀ ਰਹਿਣ ਦਿੰਦੇ ਆ ਰੱਖ।
ਇੱਥੇ ਆ ਸਾਰੀਆਂ, ਪਤਾ ਨਹੀਂ ਇੱਥੇ ਅਲਮਾਰੀ 'ਚ ਵੇਖ ਲਓ। ਮੈਂ ਤਾਂ ਜਿੰਨ ਚਿਰ ਰੋਟੀਆਂ ਨਾ ਲੱਥੀਆਂ ਬਾਹਰ ਨਹੀਂ ਆਉਣਾ ਰਸੋਈ 'ਚੋਂ। ਕੰਮ ਜੇ। ਵਾਹਿਗੁਰੂ ਵਾਹਿਗੁਰੂ। ਸਤਿਨਾਮ। ਆਪਾਂ ਨਾਲ ਨਾਲ ਥਾਲੀ ਵੀ ਕਰੀਏ ਤਿਆਰ ਪ੍ਰਸ਼ਾਦਾ ਦੀ। ਸਾਰਾ ਹੋ ਗਿਆ ਵਾ। ਰਸੋਈ ਨੂੰ ਤੇ ਮੂੰਹ ਕਰਨ ਨੂੰ ਜੀ ਨਹੀਂ ਕਰਦਾ, ਕੀ ਕਰੀਏ ਹੁਣ, ਮਜਬੂਰੀ ਹੈ। ਸਾਡੇ ਤੇ ਰਸੋਈ ਦੇ ਵਿੱਚ ਜ਼ਿਆਦਾ ਹੀ ਮੰਦਾ ਹਾਲ ਗੜੀ ਹੋਇਆ।
ਲਓ ਜੀ, ਇਧਰ ਬਣ ਗਈ ਚਾਹ, ਦੁੱਧ ਵੀ ਪੈ ਗਿਆ। ਜਿਹਨੇ ਚਾਹ ਨਾ ਖਾਣੇ ਪ੍ਰਸ਼ਾਦੇ, ਮੂਲ ਸੌਰੀ, ਆਲੂਆਂ ਵਾਲੇ ਪਰੌਂਠੇ, ਉਹ ਚਾਹ ਨਾ ਖਾ ਲਓ। ਜਿਹਨੇ ਦਹੀਂ ਨਾ ਖਾਣੇ, ਦਹੀਂ ਨਾ ਖਾ ਲਓ। ਮੈਂ ਇੱਕ ਮਿੰਟ ਨੂੰ ਮੈਂ ਕਿਹਾ ਕਿ ਉਹ ਲਾ ਲਾਂ, ਫਿਰ ਆਪਾਂ ਗੱਲ ਕਰਦੇ। ਲਓ ਜੀ, ਵੇਖੋ, ਮੱਖਣ ਵਾਲੇ ਪਰੌਂਠੇ ਨਾਲ ਚਾਰ, ਦਹੀਂ ਤੇ ਬਾਕੀ ਦੂਜੇ ਜੀਆਂ ਵਾਸਤੇ ਤੇ ਇਹਨਾਂ ਦੇ ਜੀ। ਚਲੋ ਜੀ, ਵੀਡੀਓ ਦਾ ਕਰੀਏ ਐਂਡ। ਜੇ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ ਵੱਧ ਤੋਂ ਵੱਧ ਸੋਹਣੇ ਸੋਹਣੇ ਕਮੈਂਟ ਕਰਕੇ। ਤੇ ਜਿਹੜੇ ਭੈਣ ਭਰਾ ਨਵੇਂ ਹੋਣਗੇ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੁਸੀਂ ਪੀਓ ਚਾਹ, ਪ੍ਰਸ਼ਾਦੇ ਛਕੋ, ਅਸੀਂ ਵੀ ਛਕੀਏ, ਫਿਰ ਮਿਲਾਂਗੇ ਸ਼ਾਮਾਂ ਨੂੰ। ਸਤਿ ਸ਼੍ਰੀ ਅਕਾਲ ਜੀ।